ਨਮਸਕਾਰ, ਸਤਿ ਸ੍ਰੀ ਅਕਾਲ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਪੰਜਾਬੀਆਂ ਨੂੰ। ਅੱਜ ਇੱਕ ਨਵੀਂ ਟੌਪਿਕ ਤੇ ਗੱਲ ਕਰਾਂਗੇ ਔਰ ਹੋ ਸਕਦਾ ਤੁਹਾਡਾ ਕਦੇ ਧਿਆਨ ਇੱਧਰ ਨਾ ਗਿਆ ਹੋਵੇ, ਪਰ ਅਸੀਂ ਸੋਚੀਏ ਜੇ ਸ੍ਰਿਸ਼ਟੀ ਦੀ ਗੱਲ ਕਰੀਏ ਜਾਂ ਅਸੀਂ ਇਸ ਦੁਨੀਆ ਦੀ ਗੱਲ ਕਰੀਏ, ਦੇਖੋ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਦੇਣ ਹੈ ਇਸ ਦੁਨੀਆ ਨੂੰ ਸਭ ਕੁਛ। ਜਿੱਥੇ ਅੱਜ ਸਾਡੇ ਕੋਲ ਮੋਬਾਇਲ ਵੀ ਨੇ, ਜਹਾਜ਼ ਵੀ ਚੱਲ ਰਹੇ ਨੇ, ਹਰ ਤਰ੍ਹਾਂ ਦੀ ਜਿਹੜੀ ਟੈਕਨੋਲੋਜੀ ਮੌਜੂਦ ਆ, ਔਰ ਉਹਦੇ ਵਿੱਚ ਸਾਡਾ ਕੀ ਯੋਗਦਾਨ ਆ, ਉਹਦੇ ਬਾਰੇ ਆਪਾਂ ਅੱਜ ਗੱਲ ਕਰਨੀ ਆ। ਕਿਉਂਕਿ ਦੇਖੋ, ਅਸੀਂ ਬਿਨਾਂ ਕੋਈ ਲੜਾਈ ਝਗੜੇ ਕੀਤਿਆਂ ਬਗੈਰ, ਜੰਗਾਂ ਲੜਿਆਂ ਬਗੈਰ, ਕੋਈ ਹੋਰ ਇਹੋ ਜਿਹਾ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਅਸੀਂ ਕੰਮ ਕੀਤਾ ਜਾਂ ਦੁਨੀਆ ਨੂੰ ਕੋਈ ਸਾਡੀ ਦੇਣ ਆ। ਜਦੋਂ ਕੋਈ ਧਰਮ ਦੇ ਮਸਲੇ 'ਤੇ ਬੋਲ ਪੈਂਦਾ ਹੈ ਤਾਂ ਹਰੇਕ ਹੀ ਬੰਦਾ ਚੱਕ ਕੇ ਜਿਹੜੇ ਆ ਧਰਮ ਦੇ ਠੇਕੇਦਾਰ ਇਹ ਗੱਲ ਕਹਿ ਦਿੰਦੇ ਆ ਕਿ ਤੇਰੀ ਧਰਮ ਨੂੰ ਕੀ ਦੇਣ ਆ। ਪਰ ਅਸੀਂ ਇਹ ਉਹਨਾਂ ਨੂੰ ਪੁੱਛਦਾ ਮੈਂ ਕਿ ਤੁਹਾਡਾ ਹੀ ਦੁਨੀਆ ਨੂੰ ਕੀ ਦੇਣ ਆ? ਕਿਹੜਾ ਵੱਖਰਾ ਕੰਮ ਤੁਸੀਂ ਕੀਤਾ? ਕੀ ਦੁਨੀਆ ਨੂੰ ਦਿੱਤਾ ਤੁਸੀਂ? ਇਹੋ ਜਿਹਾ ਬਲੰਡਰ ਇੱਕ ਹੋਇਆ ਇਸ ਦੁਨੀਆ ਦੇ ਅੰਦਰ, ਇੱਕ ਇਹੋ ਜਿਹੇ ਧਰਮ ਵੀ ਹੈਗੇ ਆ, ਚਲੋ ਨਾਂ ਲੈਣਾ ਨਹੀਂ ਲੈਣਾ ਉਹ ਬਾਅਦ ਦੀ ਗੱਲ ਆ, ਤੁਸੀਂ ਸਮਝਦੇ ਹੀ ਹੋ ਵੀ ਇੱਕ ਬੰਦਾ ਆਇਆ, ਉਹਨੇ ਇਹੋ ਜਿਹਾ ਬਲੰਡਰ ਕੀਤਾ, ਉਹਦੀ ਆਪਦੀ ਬੁੱਕ ਦੇ ਵਿੱਚ ਕੁਛ ਲਿਖਿਆ ਹੋਇਆ, ਅੱਗੇ ਜਾ ਕੇ ਕੁਛ ਲਿਖਿਆ ਵੀ ਕਾਫਰਾਂ ਨੂੰ ਬਣਾ ਲਓ ਗੁਲਾਮ, ਕਾਫਰਾਂ ਨੂੰ ਮਾਰੋ ਔਰ ਇਹਨਾਂ ਦੀਆਂ ਜਨਾਨੀਆਂ ਨੂੰ ਚੱਕ ਕੇ ਲੈ ਜਾਓ, ਉਹਨਾਂ ਨੂੰ ਲੌਂਡੀਆਂ ਬਣਾ ਲਓ। ਇਹ ਸਾਰਾ ਕੁਛ, ਬਹੁਤ ਕੁਛ ਲਿਖਿਆ, ਬਹੁਤ ਕੁਛ ਭਰਿਆ ਪਿਆ ਆ। ਸਾਡੇ ਬੰਦੇ ਬੜਾ ਅੱਗੇ ਜਾ ਕੇ ਅੜ ਕੇ ਇਹ ਗੱਲ ਕਹਿੰਦੇ, ਨਹੀਂ ਜੀ, ਸਾਰਿਆਂ ਦਾ ਸਨਮਾਨ ਕਰਨਾ ਚਾਹੀਦਾ। ਠੀਕ ਹੈ, ਇਹ ਦੁਨੀਆ ਦੀ ਸ਼ਾਂਤੀ ਰੱਖਣ ਵਾਸਤੇ, ਇਸ ਸਮਾਜ ਨੂੰ ਸ਼ਾਂਤ ਰੱਖਣ ਵਾਸਤੇ ਇਹ ਚੀਜ਼ਾਂ ਗੱਲ ਕਰਦੇ ਆ ਕਿ ਚੁੱਪ ਕਰ ਰਹੋ, ਬੋਲੋ ਨਾ। ਸੱਚ ਜਿਹੜਾ ਆ ਉਹ ਸੱਚ ਹੀ ਰਹਿਣਾ, ਉਹਨੇ ਕਦੇ ਝੂਠ ਨਹੀਂ ਹੋ ਜਾਣਾ। ਪਰ ਗੱਲ ਇਹ ਹੈ ਵੀ ਸਾਡੀ ਦੁਨੀਆ ਨੂੰ ਕੀ ਦੇਣ ਹੈ? ਜਦੋਂ ਅਸੀਂ ਬੈਠਦੇ ਹਾਂ, ਕਦੇ ਇਕੱਲੇ ਕਮਰੇ ਦੇ ਵਿੱਚ ਬੈਠ ਕੇ ਸੋਚਿਓ ਕਿ ਆਲੇ ਦੁਆਲੇ ਦੇਖਿਓ ਜਾਂ ਆਪਣੇ ਘਰ ਦੇ ਵਿੱਚ ਆਲੇ ਦੁਆਲੇ ਦੇਖਿਓ, ਇੱਕ ਟੀਵੀ ਤੋਂ ਲਾ ਕੇ ਏਸੀ ਤੱਕ, ਗੱਡੀਆਂ ਜਾਂ ਕੋਈ ਵੀ ਇਹੋ ਜਿਹੀਆਂ ਚੀਜ਼ਾਂ, ਤੁਸੀਂ ਟੂਟੀਆਂ ਲਾ ਲਓ ਪਾਣੀ ਵਾਲੀਆਂ, ਟੋਇਲਟ ਸੀਟਸ ਲਾ ਲਓ, ਹੋਰ ਵੀ ਸਾਰਾ ਕੁਛ ਹੀ ਦੇਖ ਲਓ ਤੁਸੀਂ, ਉਹਦੇ ਵਿੱਚ ਸਾਡਾ ਕੁਛ ਨਹੀਂ ਦੇਣ।
ਇਹ ਉਹਨਾਂ ਲੋਕਾਂ ਦੀ ਦੇਣ ਆ ਜਿਨ੍ਹਾਂ ਨੂੰ ਅਸੀਂ ਅੱਜ ਵੀ ਗਾਲਾਂ ਕੱਢਦੇ ਹਾਂ, ਕਹਿੰਦੇ ਵੀ ਸਾਡੇ ਦੇਸ਼ ਦੇ ਉੱਤੇ ਰਾਜ ਕਰਕੇ ਗਏ ਉਹ। ਮੈਨੂੰ ਨਹੀਂ ਲੱਗਦਾ ਜਿੰਨਾ ਧੱਕਾ ਗੋਰੇ ਕਰਦੇ ਹੋਣਗੇ ਅੱਜ ਓਨਾ ਹੋ ਰਿਹਾ, ਅੱਜ ਉਦੋਂ ਵੀ ਵੱਧ ਹੀ ਧੱਕਾ ਹੋ ਰਿਹਾ ਵਾ। ਅਤੇ ਇਹੀ ਆ ਵੀ ਗੋਰੇ ਚਲੇ ਗਏ, ਕਾਲੇ ਅੰਗਰੇਜ਼ ਆ ਗਏ। ਪਰ ਗੱਲ ਇੱਕ ਇਹ ਹੈ ਵੀ ਸਭ ਤੋਂ ਵੱਡਾ ਸਵਾਲ ਪੈਦਾ ਇਹ ਹੁੰਦਾ ਹੈ ਕਿ ਅਸੀਂ ਕੀ ਕੀਤਾ ਇੰਡੀਅਨ ਨੇ, ਪੰਜਾਬੀਆਂ ਨੇ, ਜਾਂ ਜਿਹਦੇ ਵਿੱਚ ਪਾਕਿਸਤਾਨ ਵੀ ਆ ਜਾਂਦਾ, ਬੰਗਲਾਦੇਸ਼ ਵੀ ਆ ਜਾਂਦਾ, ਅਸੀਂ ਇਹਨਾਂ ਮੁਲਕਾਂ ਨੇ ਕੀਤਾ ਕੀ ਆ, ਦੁਨੀਆ ਨੂੰ ਦਿੱਤਾ ਕੀ ਆ? ਹੋਰ ਵੀ ਬਹੁਤ ਸਾਰੇ ਮੁਲਕ ਨੇ, ਅਫਰੀਕਾ ਵਗੈਰਾ ਜੇ ਉਹ ਸਾਰੇ, ਵੀ ਕੀ ਦਿੱਤਾ ਦੁਨੀਆ ਨੂੰ? ਅਸੀਂ ਇੱਕ ਸੂਈ ਨਹੀਂ ਬਣਾ ਸਕੇ, ਇੱਕ ਗੱਡੀ ਦਾ ਵਾਈਪਰ ਆਪ ਨਹੀਂ ਇੱਕ ਬਣਾ ਸਕੇ। ਬਣਾਉਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਅੱਜ ਕਹਿ ਦਈਏ, ਕੋਈ ਉੱਠ ਕੇ ਕਹਿ ਦੇ ਇੰਡੀਆ 'ਚ ਸਭ ਕੁਝ ਬਣਦਾ ਜੀ, ਹਰ ਚੀਜ਼ ਬਣਦੀ ਆ। ਨਹੀਂ, ਉਹ ਚੀਜ਼ ਨਹੀਂ। ਜਦੋਂ ਪਹਿਲੀ ਵਾਰ ਕੋਈ ਚੀਜ਼ ਦੀ ਕਾਢ ਨਿਕਲਦੀ ਆ, ਜਦੋਂ ਪਹਿਲੀ ਵਾਰ ਚੀਜ਼ ਕੋਈ ਦੁਨੀਆ ਨੂੰ ਬਣਾ ਕੇ ਇਨਵੈਂਟ ਕੀਤੀ ਜਾਂਦੀ ਆ, ਉਹਦੀ ਗੱਲ ਕਰਦਾ ਮੈਂ। ਉਹਦੇ ਵਿੱਚ ਅਸੀਂ ਦੇਖੀਏ ਤਾਂ ਅਸੀਂ ਜ਼ੀਰੋ ਆ। ਸਿਰਫ ਗੱਲਾਂ ਨੇ ਜਾਂ ਸਾਡੇ ਅੱਗੇ ਲੜਾਈ ਝਗੜੇ ਆ, ਇਹ ਤੋਂ ਇਲਾਵਾ ਕੁਛ ਨਹੀਂ ਗਾ। ਕੁਛ ਨਹੀਂ ਦਿੱਤਾ, ਬਸ ਗੱਲਾਂ ਕੀਤੀਆਂ, ਇੱਧਰ ਉੱਧਰ ਦੀਆਂ ਗੱਲਾਂ ਮਾਰ ਲਈਆਂ। ਅੱਗੇ ਹੁਣ ਜੇ ਸੋਚਿਆ ਜਾਵੇ, ਚਲੋ ਜੀ ਉਦੋਂ ਲੜਾਈਆਂ ਝਗੜੇ ਹੁੰਦੇ ਸੀ, ਕੁਛ ਮੁਗਲ ਹੋ ਗਏ ਜਾਂ ਦੂਸਰੇ ਲੋਕ ਚੜ੍ਹ ਕੇ ਆਉਂਦੇ ਸੀ, ਜੰਗਾਂ ਦੇ ਵਿੱਚੋਂ ਟਾਈਮ ਨਹੀਂ ਮਿਲਦਾ ਸੀ। ਅੱਜ ਤਾਂ ਕੋਈ ਇੱਦਾਂ ਦੀ ਜੰਗ ਨਹੀਂ ਲੱਗੀ। ਅੱਜ ਸਾਡੇ ਬੱਚੇ ਵੀ ਸਿਰਫ ਆਈਲੈਟ ਕਰਦੇ ਆ, ਪੜ੍ਹ ਕੇ ਕੋਈ ਅੱਗੇ ਨਹੀਂ ਜਾਂਦਾ, ਕੋਈ ਇੰਜੀਨੀਅਰ ਨਹੀਂ ਬਣਦਾ, ਕੋਈ ਸਾਇੰਸਦਾਨ ਨਹੀਂ ਬਣਦਾ, ਕੋਈ ਡਾਕਟਰ ਨਹੀਂ ਬਣਦਾ, ਕੋਈ ਨਵੀਂ ਕਾਢ ਨਹੀਂ। ਇਹ ਜ਼ਰੂਰ ਹਰੇਕ ਹੀ ਬੰਦਾ ਕਹਿੰਦਾ ਵੀ ਇੰਡੀਆ ਨੇ ਜ਼ੀਰੋ ਦਿੱਤੀ ਆ ਜੀ, ਦੁਨੀਆ ਨੂੰ ਜ਼ੀਰੋ ਦਿੱਤੀ ਆ। ਯਾਰ ਜ਼ੀਰੋ ਦਿੱਤੀ ਆ ਤਾਂ ਤੁਸੀਂ ਰਹਿ ਵੀ ਜ਼ੀਰੋ ਹੀ ਗਏ। ਔਰ ਜ਼ੀਰੋ ਰਹਿ ਜਾਣਾ, ਇਹਦੇ ਵਿੱਚ ਬਹੁਤ ਫਰਕ ਹੁੰਦਾ। ਅਸੀਂ ਕੁਛ ਨਹੀਂ ਕੀਤਾ, ਕੁਛ ਨਹੀਂ ਦੁਨੀਆ ਨੂੰ ਸਾਡੀ ਦੇਣ, ਕੁਛ ਨਹੀਂ। ਅਸੀਂ ਹੁਣ ਵੀ ਕੁਛ ਨਹੀਂ ਕਰ ਰਹੇ, ਹੱਥ 'ਤੇ ਹੱਥ ਧਰ ਕੇ ਬੈਠੇ ਹਾਂ। ਸਾਡੇ ਬੱਚੇ ਜਾਂਦੇ ਨੇ, ਆਈਲੈਟ ਕਰ ਲੈਂਦੇ ਨੇ, ਬਾਹਰ ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਫਿਰ ਉਹ ਦਿਹਾੜੀਆਂ ਕਰਦੇ ਨੇ। ਉਹੀ ਹਾਲ ਹੈ, ਕਦੇ ਕੁਰਸੀ 'ਤੇ ਬਹਿ ਕੇ ਕੰਮ ਕਰਨ ਵਾਲਾ ਨਹੀਂ ਕੀਤਾ। ਕਿਸੇ ਨੇ ਸੋਚਿਆ ਨਹੀਂ ਅਸੀਂ ਪੜ੍ਹ ਲਈਏ, ਪੜ੍ਹਾਈ ਦੀ ਅਹਿਮੀਅਤ ਨੂੰ ਜਾਣਿਆ ਹੀ ਨਹੀਂ ਕਿਸੇ ਨੇ। ਬਹੁਤ ਸਾਰੇ ਬੰਦੇ ਸ਼ੋਰਟਕੱਟ ਰਸਤਾ ਜਿਹੜਾ ਅਪਣਾਉਂਦੇ ਆ ਹਮੇਸ਼ਾ ਹੀ, ਸਿੱਧਾ ਰਾਹ ਕੋਈ ਵੀ ਅਪਣਾਉਂਦਾ ਨਹੀਂ ਗਾ। ਦੂਸਰੀ ਗੱਲ ਕੀਤੀ ਜਾਵੇ ਤਾਂ ਆਪਾਂ ਸੋਚੀਏ ਸਾਡੇ ਸਮਾਜ ਦੇ ਅੰਦਰ ਵੀ ਹਜੇ ਤੱਕ ਵੀ ਇੰਨੀ ਅਵੇਅਰਨੈਸ ਨਹੀਂ ਹੈਗੀ, ਹਜੇ ਵੀ ਅਸੀਂ ਲੜੀ ਜਾਂਦੇ ਹਾਂ, ਹਜੇ ਵੀ ਸਾਡੇ ਸਮਾਜ ਦੇ ਵਿੱਚ ਬਲਾਤਕਾਰ, ਲੜਾਈ ਝਗੜਾ ਸਭ ਕੁਝ ਚੱਲੀ ਜਾਂਦਾ। ਇੰਗਲੈਂਡ ਵਰਗੇ ਮੁਲਕ ਦੇ ਵਿੱਚ ਮੈਂ ਗਿਆ ਸੀ, ਜਿੱਥੇ ਰਿਹਾ ਮੈਂ, ਯੂਰਪ ਵੀ ਮੈਂ ਗਿਆ, ਕਾਫੀ ਜਗ੍ਹਾ ਘੁੰਮਣ ਦਾ ਮੌਕਾ ਮਿਲਿਆ। ਉੱਥੇ ਦੀ ਗੱਲ ਕੀਤੀ ਜਾਵੇ ਨਾ, ਉੱਥੇ ਬਹੁਤ ਇੱਕ ਕੋਈ ਕਤਲ ਵੀ ਹੋ ਜਾਂਦਾ ਤਾਂ ਬਹੁਤ ਵੱਡੀ ਨਿਊਜ਼ ਬਣ ਜਾਂਦੀ ਉਸ ਮੁਲਕ ਦੀ। ਸਾਡੇ ਇੱਥੇ ਪਤਾ ਨਹੀਂ ਹਰ ਘੰਟੇ ਕਿੰਨੇ ਕਤਲ ਹੁੰਦੇ ਆ, ਕਿੰਨੇ ਬਲਾਤਕਾਰ ਹੁੰਦੇ ਆ।
ਸਾਡਾ ਸਮਾਜ ਜਿਹੜਾ ਨਾ, ਇਹ ਮੈਂਟਲੀ ਜਿਹੜਾ ਆ ਪ੍ਰਪੇਅਰ ਹੋ ਹੀ ਨਹੀਂ ਸਕਿਆ। ਫਰਕ ਇੱਥੇ ਤੱਕ ਦੇਖ ਲਓ ਵੀ ਜਿਹੜੇ ਬੰਦੇ ਸਾਡੇ ਇੱਥੋਂ ਉੱਥੇ ਜਾਂਦੇ ਆ, ਉੱਥੇ ਵੀ ਇਹ ਮੇਰੀ ਗੱਲ ਨਾਲ ਐਗਰੀ ਕਰਨਗੇ, ਜੇ ਕੋਈ ਬੰਦਾ ਮੇਰੀ ਵੀਡੀਓ ਇੰਗਲੈਂਡ ਤੋਂ ਸੁਣ ਰਿਹਾ ਹੋਊਗਾ ਤਾਂ। ਉੱਥੇ ਵੀ ਲੋਕ ਇਸ ਤਰ੍ਹਾਂ ਜਨਾਨੀਆਂ ਵੱਲ ਦੇਖਦੇ ਨੇ ਜਿੱਦਾਂ ਯਾਰ ਕਦੇ ਜ਼ਿੰਦਗੀ 'ਚ ਇਹਨਾਂ ਨੇ ਜਨਾਨੀ ਨਹੀਂ ਦੇਖੀ, ਪਤਾ ਨਹੀਂ ਉਹ ਕੀ ਇਹੋ ਜਿਹੀ ਚੀਜ਼ ਆ ਜਿਹੜੀ ਇਹਨਾਂ ਦੇ ਦਿਮਾਗ ਦੇ ਵਿੱਚ ਹੈ। ਗੋਰੇ ਕਦੇ ਨਹੀਂ ਇੱਦਾਂ ਕਰਦੇ, ਉਹ ਕਦੇ ਨਹੀਂ ਕਿਸੇ ਵੱਲ ਸਿੱਧਾ ਦੇਖਦੇ। ਜੇ ਤੁਸੀਂ ਉਹਨਾਂ ਵੱਲ ਦੇਖੋਗੇ ਤਾਂ ਤੁਹਾਨੂੰ ਕਹਿਣਗੇ, ਹਾਂ ਵੀ ਕਿਉਂ ਦੇਖ ਰਿਹਾ, ਕੀ ਗੱਲ ਆ? ਵੀ ਕਹਿਣ ਦਾ ਮਤਲਬ ਆ, ਆਪਣੀ ਮਸਤੀ 'ਚ ਜਾਂਦੇ ਨੇ, ਆਪਣੀ ਮਸਤੀ 'ਚ ਆਉਂਦੇ ਨੇ। ਉਹ ਭੈਣਾਂ ਮੇਰੀਆਂ ਜਿਹੜੀਆਂ ਬਾਹਰ ਬੈਠੀਆਂ ਨੇ, ਉਹਨਾਂ ਨੂੰ ਪਤਾ ਹੋਣਾ ਵੀ ਉੱਥੇ ਵੀ ਸਾਡੇ ਬੰਦੇ ਟਲਦੇ ਨਹੀਂ ਗੇ। ਉੱਥੇ ਵੀ, ਉੱਥੇ ਇੰਡੀਅਨ ਜਿੱਥੇ ਰਹਿੰਦੇ ਨੇ, ਉੱਥੇ ਜਿਹੜਾ ਇੱਕ ਇਲਾਕਾ ਇੰਡੀਅਨ ਆ, ਉੱਥੋਂ ਗੋਰੇ ਛੱਡ ਕੇ ਦੂਜੀ ਜਗ੍ਹਾ ਚਲੇ ਗਏ ਆ ਅਤੇ ਉਹ ਉੱਥੇ ਰਹਿਣਾ ਪਸੰਦ ਨਹੀਂ ਕਰਦੇ ਕਿਉਂਕਿ ਸਾਡਿਆਂ ਲੋਕਾਂ ਦੀਆਂ ਹਰਕਤਾਂ ਚੰਗੀਆਂ ਨਹੀਂ। ਦੂਜੀ ਗੱਲ ਆ, ਉੱਥੇ ਸਾਡੀਆਂ ਭੈਣਾਂ ਜਿਹੜੀਆਂ ਰਹਿੰਦੀਆਂ ਨੇ, ਉਹਨਾਂ ਨੂੰ ਵੀ ਬੜੀ ਤੰਗੀ ਆ। ਉਹ ਵੀ ਬੜੀਆਂ ਗੱਲਾਂ ਮੈਂ ਕਰਦੇ ਉੱਥੇ ਦੇਖਿਆ ਆ ਵੀ ਇੱਦਾਂ ਕਰਦੇ ਆ ਲੋਕ, ਐਂ ਦੇਖਦੇ ਆ, ਐਂ ਦੇਖਦੇ ਆ, ਵੀ ਕਿਉਂ ਸਾਡੀ ਆਦਤ ਹੀ ਨਹੀਂ ਗਈ, ਨਾ ਤਾਂ ਇੱਥੇ ਜਾ ਰਹੀ ਹੈ, ਨਾ ਬਾਹਰਲੇ ਮੁਲਕ 'ਚ ਜਾ ਕੇ ਜਾਂਦੀ ਹੈ। ਸੁਧਰਦੇ ਨਹੀਂ ਅਸੀਂ, ਸਾਡੇ 'ਚ ਸੁਧਾਰ ਨਹੀਂ ਹੁੰਦਾ। ਦੂਜੀ ਗੱਲ, ਬਾਹਰ ਜਾ ਕੇ ਕਹਿੰਦੇ ਨਾ ਬੰਦਾ ਐਡਵਾਂਸ ਹੋ ਜਾਂਦਾ। ਜਿਹੜਾ ਧਰਮ ਵਾਲੀ ਗੱਲ ਆ, ਧਰਮ ਇੱਕ ਸਾਡੇ ਜਿਹੜਾ ਇੱਕ ਵੱਖਰਾ ਵਿਸ਼ਾ ਆ, ਉਹਦੇ 'ਤੇ ਨਹੀਂ ਜਾਣਾ ਚਾਹੀਦਾ। ਜੇ ਜਾਵਾਂਗੇ ਤਾਂ ਫਿਰ ਹੁਣ ਮੈਂ ਜੇ ਖੁੱਲ੍ਹ ਕੇ ਗੱਲਾਂ ਸਾਰੀਆਂ ਕਰਨ ਲੱਗੂੰਗਾ, ਗੱਲਾਂ ਤਾਂ ਬਹੁਤ ਨੇ, ਫਿਰ ਹਾਏ ਤੋਬਾ ਮੱਚ ਜਾਂਦੀ ਹੈ, ਫਿਰ ਰੌਲਾ ਪੈ ਜਾਂਦਾ। ਪਰ ਗੱਲ ਧਰਮ ਨੂੰ ਇੱਕ ਵੱਖਰਾ ਛੱਡ ਦਈਏ, ਪਰ ਫਿਰ ਜੇ ਉੱਥੇ ਵੀ ਮੁਲਕਾਂ ਦੇ ਵਿੱਚ ਸਾਡੇ ਬੰਦੇ ਇੱਥੋਂ ਚਲੇ ਗਏ ਨੇ, ਉਹਨਾਂ ਦੇ ਵਿੱਚ ਵਾਪਸ ਵੀ ਇੱਥੇ ਆਉਂਦੇ ਨੇ, ਤਾਂ ਉਹਨਾਂ ਦਾ ਮੈਂ ਦੇਖਿਆ ਸਿਸਟਮ ਜਿਹੜਾ ਦਿਮਾਗ ਦਾ ਸਮਤਲ ਹੈ, ਉਹੀ ਹੈਗਾ ਆ ਜਿਹੜਾ ਪਹਿਲਾਂ ਸੀਗਾ। ਦੇਖੋ, ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਬੰਦੇ ਨੂੰ ਬਦਲ ਜਾਣਾ ਚਾਹੀਦਾ, ਉਹਨਾਂ ਵੱਲ ਦੇਖ ਕੇ ਬਦਲਣਾ ਚਾਹੀਦਾ ਵੀ ਯਾਰ ਇਹ ਬੰਦੇ ਕਿੰਨੇ ਐਡਵਾਂਸ ਆ, ਇਹ ਇਹਨਾਂ ਚੱਕਰਾਂ 'ਚ ਨਹੀਂ ਪੈਂਦੇ, ਕੰਮ ਕਾਰ ਕਰਦੇ ਨੇ, ਕੋਈ ਪਾਠ ਵਾਲਾ ਚੱਕਰ ਨਹੀਂ, ਕੋਈ ਅਖੰਡ ਪਾਠਾਂ ਵਾਲਾ ਚੱਕਰ ਨਹੀਂ, ਕੋਈ ਬਾਬਿਆਂ ਵਾਲਾ ਚੱਕਰ ਨਹੀਂ, ਕੋਈ ਮਤਲਬ ਨਹੀਂ, ਕੋਈ ਭੂਤ ਨਹੀਂ, ਕੋਈ ਪ੍ਰੇਤ ਨਹੀਂ, ਉਹ ਕੰਮ ਕਰਦੇ ਲੋਕ। ਸਾਡੇ ਹੀ ਇੱਥੇ ਇਹ ਦਿੱਕਤ ਹੈ, ਸਾਡੇ ਲੋਕ ਉੱਥੇ ਜਾ ਕੇ ਵੀ ਨਹੀਂ ਸੁਧਰਦੇ। ਉਹ ਕਈ ਨੇ, ਮੈਂ ਤਾਂ ਸੁਣਿਆ ਜੀ, ਕਹਿੰਦੇ ਆਪਣੇ ਬਾਬੇ ਵੀ ਪੰਜ ਇੱਟਾਂ ਵਾਲੇ ਨਾ ਟੈਚੀ 'ਚ ਪਾ ਕੇ ਉੱਥੇ ਲੈ ਗਏ। ਕਦੋਂ ਸੁਧਾਰ ਹੋਊਗਾ ਲੋਕਾਂ ਦਾ? ਕਦੋਂ ਇਹ ਮਾਨਸਿਕਤਾ ਜਿਹੜੀ ਆ ਸਾਡੀ ਬਦਲੂਗੀ? ਸਾਡੀ ਨਵੀਂ ਪੀੜ੍ਹੀ ਚੇਂਜ ਹੋ ਗਈ ਹੈ, ਸਾਡੀ ਮਾਨਸਿਕਤਾ ਹਜੇ ਵੀ ਨਹੀਂ ਬਦਲ ਰਹੀ। ਪਰ ਨਵੀਂ ਜਨਰੇਸ਼ਨ ਬੱਚਿਆਂ ਦਾ ਇੰਨਾ ਮੈਨੂੰ ਥੋੜ੍ਹਾ ਜਿਹਾ ਪ੍ਰਾਊਡ ਆ ਕਿ ਕੁਛ ਬੱਚੇ ਜਿਹੜੇ ਨੇ ਇਹਨਾਂ ਚੀਜ਼ਾਂ ਨੂੰ ਸਮਝਦੇ ਨੇ, ਉਹਨਾਂ ਨੂੰ ਗਿਆਨ ਆ ਗਿਆ, ਉਹਨਾਂ ਨੂੰ ਸਮਝ ਆ ਗਈ ਹੈ ਵੀ ਕੀ ਚੀਜ਼ ਹੈ। ਪਰ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਇਸ ਚੀਜ਼ ਨੂੰ ਨਹੀਂ ਸਮਝਦੇ। ਮੈਂ ਕਹਿੰਦਾ ਤੁਹਾਡੀ ਜਿਹੜੀ ਪ੍ਰੋਪਰਟੀ ਆ ਤੁਹਾਡੇ ਬੱਚੇ ਨੇ, ਜੇ ਤੁਸੀਂ ਬੱਚਿਆਂ ਨੂੰ ਐਡਵਾਂਸ ਬਣਾ ਲਿਆ, ਤੇ ਬਿਲਕੁਲ ਤੁਸੀਂ ਸਭ ਸਹੀ ਕਰ ਲਓਗੇ। ਸਭ ਕੁਝ ਤੁਹਾਡਾ ਕਮਾਈ ਜਿਹੜੀ ਆ, ਸਭ ਕੁਝ ਤੁਹਾਡਾ ਸਫਲ ਆ, ਪੈਸਾ ਆਉਂਦਾ ਜਾਂਦਾ ਰਹਿੰਦਾ। ਜੇ ਤੁਹਾਡੇ ਬੱਚੇ ਤੁਹਾਡੇ ਵਾਂਗੂ ਵਹਿਮਾਂ ਭਰਮਾਂ 'ਚ ਪਏ ਆ ਨਾ, ਜੇ ਤੁਸੀਂ ਉਹਨਾਂ ਨੂੰ ਵੀ ਉਹਨਾਂ ਚੱਕਰਾਂ 'ਚ ਹੀ ਪਾ ਲਿਆ ਤੇ ਗੱਲ ਖਤਮ ਹੈ ਫਿਰ ਤਾਂ ਕਹਾਣੀ, ਕੋਈ ਤੁਹਾਡਾ ਫਾਇਦਾ ਨਹੀਂਗਾ, ਭਾਵੇਂ ਜੋ ਮਰਜ਼ੀ ਪੈਸੇ ਕਮਾ ਲਓ, ਜੋ ਮਰਜ਼ੀ ਕਰ ਲਓ। ਜੇ ਮਾਂ ਸਿਰ ਘੁਮਾ ਰਹੀ ਆ ਨਾ, ਕਹਿ ਰਹੀ ਵੀ ਮੈਨੂੰ ਪੌਣ ਆ ਰਹੀ ਆ, ਮੇਰੇ ਬਾਬੇ ਆ ਰਹੇ ਆ ਜਾਂ ਭੂਤ ਜਾਂ ਕਿਸ ਤਰ੍ਹਾਂ ਦੀ ਲਾ ਲਓ, ਬੱਚੇ ਸੱਚ ਮੰਨ ਲੈਂਦੇ ਨੇ ਕਿਉਂਕਿ ਉਹ ਸਮਝਦੇ ਨੇ ਕਿ ਸਾਡੀ ਮਾਂ ਸੱਚ ਬੋਲਦੀ ਆ। ਪਰ ਉਹ ਇੱਕ ਮਾਨਸਿਕ ਰੋਗ ਹੁੰਦਾ ਆ, ਉਹਦੇ 'ਚ ਕੀ ਹੈ ਕਿ ਪਰ ਉਹ ਮਾਂ ਨੂੰ ਇਹ ਗੱਲ ਦਾ ਨਹੀਂ ਪਤਾ ਕਿ ਮੈਂ ਆਪਣੇ ਬੱਚਿਆਂ ਵਿੱਚ ਇਹ ਸਦਾ ਵਾਸਤੇ ਜ਼ਹਿਰ ਬੀਜ ਕੇ ਜਾ ਰਹੀ ਹਾਂ। ਜਿਹੜੇ ਕਰਮ ਆ ਬੰਦੇ ਦੇ, ਉਹ ਇੱਥੇ ਰਹਿ ਜਾਂਦੇ ਨੇ, ਬੰਦਾ ਚਲੇ ਜਾਂਦਾ। ਉਹਦੇ ਕੀਤੇ ਕਰਮ ਜਿਹੜੇ ਨੇ ਇੱਥੇ ਦੁਨੀਆ 'ਤੇ ਰਹਿ ਜਾਂਦੇ ਨੇ। ਔਰੰਗਜ਼ੇਬ ਮਰ ਗਿਆ, ਉਹਦੇ ਕੀਤੇ ਕਰਮ ਅੱਜ ਵੀ ਲੋਕ ਕਹਿੰਦੇ ਨੇ, ਯਾਦ ਕਰਦੇ ਨੇ ਕਿ ਇਹ ਕੀ ਕਰਦਾ ਸੀਗਾ, ਮਾੜਾ ਸੀ, ਕੋਈ ਚੰਗਾ ਸੀ, ਜੇ ਕੋਈ ਚੰਗੇ ਕਰ ਗਿਆ ਤਾਂ ਚੰਗਾ। ਬਾਕੀ ਮਰਨ ਤੋਂ ਬਾਅਦ ਦੇਖੋ, ਸੱਚਾਈ ਹੈ ਇਹ ਜ਼ਿੰਦਗੀ ਦੀ, ਮਰਨ ਤੋਂ ਬਾਅਦ ਬੰਦਾ ਜਿੱਡਾ ਮਰਜ਼ੀ ਚਵਲ ਹੋਵੇ, ਮਰਨ ਤੋਂ ਬਾਅਦ ਤਾਂ ਹਮੇਸ਼ਾ ਹੀ ਸਾਰੇ ਬੰਦੇ ਬਹਿ ਕੇ ਉਹਨੂੰ ਚੰਗਾ ਹੀ ਕਹਿੰਦੇ ਨੇ, ਬੰਦਾ ਬੜਾ ਚੰਗਾ ਸੀ ਜੀ, ਬੰਦਾ ਬੜਾ ਚੰਗਾ ਸੀ। ਜੀਂਦੇ ਜੀ ਕੋਈ ਚੰਗਾ ਨਹੀਂ ਤੁਹਾਨੂੰ ਕਹਿੰਦਾ, ਮਰਨ ਤੋਂ ਬਾਅਦ ਹੀ ਕਹੂਗਾ ਜਿਹੜਾ ਵੀ ਕਹੂਗਾ। ਇਹ ਦੁਨੀਆ ਦੀ ਰੀਤ ਹੈ, ਹਮੇਸ਼ਾ ਹੀ ਅਫਸੋਸ ਕਰਨਾ ਤੇ ਉੱਦਾਂ ਹੀ ਹੁੰਦਾ ਹੈ। ਮੈਂ ਵੀ ਕਈ ਵਾਰ ਕਹਿੰਦਾ ਹੁੰਦਾ ਵੀ ਯਾਰ, ਜਦੋਂ ਕਿਤੇ ਅਫਸੋਸ ਕਰਨ ਜਾਈਦਾ ਤਾਂ ਗੱਲ ਉਹ ਕਰਦੇ ਆ, ਯਾਰ ਬੰਦਾ ਬੜਾ ਚੰਗਾ ਸੀਗਾ, ਚੰਗੇ ਲੋਕਾਂ ਦੀ ਰੱਬ ਨੂੰ ਲੋੜ ਹੈ। ਉਹਨੂੰ ਇਹ ਗੱਲ ਪੁੱਛੇ ਕਹਿਣ ਵਾਲੇ ਨੂੰ ਵੀ ਜਿਹੜੇ ਤੇਰੇ ਸਾਹਮਣੇ ਬੈਠੇ ਆ ਯਾਰ, ਇਹ ਮਾੜੇ ਆ? ਜਿਹੜੇ ਨਹੀਂ ਮਰੇ ਇਹਨਾਂ ਦੀ ਲੋੜ ਨਹੀਂ ਰੱਬ ਨੂੰ? ਇਹਦਾ ਮਤਲਬ ਇਹ ਮਾੜੇ ਆ, ਇਹ ਰਹਿ ਗਏ ਆ, ਜਿਹੜੇ ਮਰ ਗਏ ਉਹ ਚੰਗੇ ਆ। ਮਰਨ ਤੋਂ ਬਾਅਦ ਸਭ ਚੰਗੇ ਹੋ ਜਾਂਦੇ ਆ। ਆਹ ਕੁਝ ਕੁ ਵਿਚਾਰ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ ਅੱਜ। ਮਨ ਕੀਤਾ ਮੇਰਾ, ਮੈਂ ਕਿਹਾ ਚੱਲ ਯਾਰ ਕੋਈ ਗੱਲਬਾਤ ਕਰਦੇ ਹਾਂ, ਤੇ ਮਨ ਦੇ ਵਿੱਚ ਕੁਛ ਵਿਚਾਰ ਚੱਲਦੇ ਸੀਗੇ। ਇਸ ਕਰਕੇ ਆਪਣੇ ਬੱਚਿਆਂ ਨੂੰ ਨੀਂਹ ਇਹੋ ਜਿਹੀ ਰੱਖੋ, ਚੰਗਾ ਪੜ੍ਹਨ, ਚੰਗੀ ਜਗ੍ਹਾ ਉਹ ਜਾਣ, ਵਧੀਆ ਲੜਾਈਆਂ ਝਗੜਿਆਂ ਤੋਂ ਦੂਰ ਰਹਿਣ। ਸਾਡੇ ਪੰਜਾਬ ਦਾ ਅੱਗੇ ਬਹੁਤ ਬੁਰਾ ਹਾਲ ਹੋਇਆ ਹੋਇਆ ਵਾ ਨਸ਼ਿਆਂ ਦੇ ਵਿੱਚ, ਦੂਜਾ ਉਹ ਲਾ ਲਓ, ਹਰ ਪਾਸਿਓਂ ਬਹੁਤ ਬੁਰਾ ਹਾਲ ਆ। ਇਸ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਓ, ਚੰਗੀ ਜਗ੍ਹਾ ਲਾਓ, ਚੰਗੇ ਰਸਤੇ ਲਾਓ। ਜ਼ਿੰਦਗੀ ਤਾਂ ਆਹੀ ਆ ਜਿਹੜੀ 60-70 ਸਾਲ ਹੈ ਬਸ ਆਪਣੀ, ਜਿਹੜੀ ਤੁਸੀਂ ਕੱਟ ਕੇ ਚਲੇ ਜਾਣੀ ਆ। ਕੋਈ ਰੋ ਕੇ ਕੱਟ ਲਿਆ ਜਾਂ ਹੱਸ ਕੇ ਕੱਟ ਲਏ, ਸਫ਼ਰ ਸਾਰਾ ਕਬਰਾਂ ਤੱਕ ਦਾ ਹੀ ਆ। ਕਈ ਬੰਦੇ ਰਿਗਰੈਟ ਕਰਦੇ ਦੇਖੇ ਆ, ਉਹ ਸਾਰੀ ਉਮਰ ਇਹੀ ਕਹਿੰਦੇ ਰਹਿੰਦੇ, ਮੈਨੂੰ ਜ਼ਿੰਦਗੀ 'ਚ ਮੈਂ ਨਾ ਹੋ ਗਿਆ, ਮੇਰੇ ਨਾਲ ਫਲਾਨਾ ਹੋ ਗਿਆ। ਉਹ ਯਾਰ, ਤੁਸੀਂ ਚੀਰੇ ਤੇ ਨਹੀਂ ਗਏ ਆਰੇ ਥੱਲੇ, ਤੁਸੀਂ ਦੇਗਾਂ 'ਚ ਤਾਂ ਨਹੀਂ ਉਬਾਲੇ ਗਏ, ਕੀ ਹੋ ਗਿਆ ਤੁਹਾਡੇ ਨਾਲ, ਕਿੱਡਾ ਕੁ ਮਾੜਾ ਹੋ ਗਿਆ? ਵਧੀਆ ਤੁਸੀਂ ਰੋਟੀ ਖਾਂਦੇ ਹੋ, ਕਿਸ ਯੁੱਗ ਦੇ ਵਿੱਚ ਜੀ ਰਹੇ ਹੋ? ਕੁਛ ਨਹੀਂ ਹੁੰਦਾ ਇਹੋ ਜਿਹੀਆਂ ਚੀਜ਼ਾਂ। ਮੈਂ ਤਾਂ ਇਹ ਵੀ ਮੰਨਦਾ ਵੀ ਜਿਹੜੇ ਰਿਸ਼ਤੇ ਵੀ ਹੈ, ਇਹ ਵੀ ਕੁਛ ਨਹੀਂ ਹੈਗੇ, ਇਹ ਵੀ ਇੱਕ ਦੁਨਿਆਵੀ ਰਿਸ਼ਤੇ ਨੇ ਜਿਹੜੇ ਇੱਥੇ ਆਪ ਬਣਾ ਰੱਖੇ ਨੇ। ਬਾਣੀ ਵੀ ਕਹਿੰਦੀ ਹੈ, ਸਾਰੇ ਧਰਮ ਵੀ ਇਹ ਗੱਲ ਕਰਦੇ ਆ। ਉਹਨੂੰ ਅਸੀਂ ਸੀਰੀਅਸ ਨਾ ਲਓ, ਸੀਰੀਅਸ ਲੈ ਜਾਂਦੇ ਨੇ ਸਾਡੇ ਲੋਕ, ਨਹੀਂ ਲੈਣਾ ਚਾਹੀਦਾ ਸੀਰੀਅਸ। ਕਬਰਾਂ ਦੇ ਵਿੱਚ ਜਾ ਕੇ ਸਭ ਕੁਝ ਖਤਮ ਆ, ਉੱਥੇ ਤੱਕ ਹੀ, ਅੱਗੇ ਕੁਛ ਨਹੀਂ ਹੈ, ਜੋ ਕੁਛ ਹੈ ਇੱਥੇ ਹੀ ਹੈ। ਕੋਈ ਨਰਕ ਨਹੀਂ, ਕੋਈ ਸਵਰਗ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਸ ਕਰਕੇ ਆਪਣੇ ਬੱਚਿਆਂ ਨੂੰ ਚੰਗੇ ਵਿਚਾਰ ਦਿਆ ਕਰੋ, ਇਹਨਾਂ ਵਹਿਮਾਂ ਭਰਮਾਂ ਤੋਂ ਬੱਚਿਆਂ ਨੂੰ ਦੂਰ ਰੱਖੋ। ਇਹ ਜਿਹੜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਪਾ ਰਹੇ ਨੇ, ਉਹਨਾਂ ਨੂੰ ਘਰ ਦੀ ਦਹਿਲੀਜ਼ ਤੋਂ ਦੂਰ ਰੱਖੋ ਆਪਣੇ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।